ਸੈਂਟਰ 'ਚ ਬੈਠੇ ਆ, ਤਾਂ ਵੱਖ-ਵੱਖ ਵਿਭਾਗਾਂ ਵੱਲੋਂ ਟੀਮਾਂ ਆ ਰਹੀਆਂ ਨੇ, ਪ੍ਰਸ਼ਾਸਨ ਵੱਲੋਂ ਆ ਰਹੀਆਂ ਨੇ, ਜਿਹੜੇ ਕਿ ਇਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਪਸ਼ੂਆਂ ਦਾ ਮੌਕੇ ਤੇ। ਤਾਂ ਹੁਣ ਸਾਡੇ ਨਾਲ ਇੱਕ ਟੀਮ ਜਿਹੜੀ ਆ ਮੌਜੂਦ ਹੈ ਆ ਸ਼ਹਿਰ ਚੰਡੀਗੜ੍ਹ ਤੋਂ ਹੀ, ਆਪਣਾ ਨਾਲ ਕਰਦੇ ਹਾਂ ਗੱਲਬਾਤ। ਦੇਖੀਏ ਜੀ। ਸਰ, ਕੀ ਨਾਮ ਹੈ ਤੇ ਤੁਸੀਂ ਇੱਥੇ ਆ, ਜੀ
ਮੈਂ ਜੁਆਇੰਟ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਚੰਡੀਗੜ੍ਹ ਤੋਂ ਹਾਂ। ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ, ਉਹਨਾਂ ਦੀ ਪੂਰੀ ਪਸ਼ੂ ਪਾਲਣ ਟੀਮ, ਜਿਹੜੀ ਕਿ ਅਸੀਂ ਪਸ਼ੂਆਂ ਦੇ ਇਲਾਜ ਵਾਸਤੇ, ਪਸ਼ੂਆਂ ਦੀ ਖਿਦਮਤ ਵਾਸਤੇ ਇੱਥੇ ਪਹੁੰਚੇ ਹਾਂ। ਇਹ ਕੁਦਰਤ ਦੀ ਆਫਤ ਹੈ, ਫਲੱਡ ਆਇਆ, ਅਸੀਂ ਲੋਕਾਂ ਲਈ ਸੇਵਾ ਲਈ ਸਮਰਪਿਤ। ਕਿਸੇ ਤਰ੍ਹਾਂ ਦੀ ਵੀ ਸਾਡੇ ਵੱਲੋਂ ਹੈਲਪ ਦੀ ਲੋੜ ਹੈ, ਕਿਸੇ ਟੀਕੇ ਦੀ, ਕਿਸੇ ਦਵਾਈ ਦੀ, ਹੋਰ ਵੀ ਜਿਹੜੇ ਸਾਡੇ ਮਹਿਕਮੇ ਨਾਲ ਲਿੰਕਡ ਆ, ਉਹਦੇ ਲਈ ਅਸੀਂ ਚੌਵੀ ਘੰਟੇ ਹਾਜ਼ਰ ਆ। ਸਾਡੇ ਡਿਪਟੀ ਡਾਇਰੈਕਟਰ ਸਾਹਿਬ ਡਾਕਟਰ ਮਨਦੀਪ ਸਿੰਘ, ਉਹਨਾਂ ਦੁਆਰਾ ਬਣਾਈਆਂ ਟੀਮਾਂ ਜਾਂ ਜੋ ਵੀ ਮਹਿਕਮੇ ਦੁਆਰਾ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸਣਗੇ ਡਾਕਟਰ ਮਨਦੀਪ ਸਿੰਘ।
ਜੀ।
ਹਾਂ, ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਸਾਡੇ ਰਿਲੀਫ ਪੁਆਇੰਟ ਚੱਲ ਰਹੇ ਸੱਤ ਸੱਤਾਂ ਦੇ ਵਿੱਚ ਸਾਡੀ ਇੱਕ ਇੱਕ ਟੀਮ ਜਿਹੜੀ ਆ ਨਿਯੁਕਤ ਹੈ। ਇੱਕ ਟੀਮ ਸਵੇਰ ਦੀ ਸ਼ਿਫਟ 'ਚ ਹੁੰਦੀ ਹੈ, ਇੱਕ ਸ਼ਾਮ ਦੀ ਸ਼ਿਫਟ ਦੇ ਵਿੱਚ ਹੁੰਦੀ ਆ। ਇਸ ਤੋਂ ਇਲਾਵਾ ਕੁਛ ਪਸ਼ੂ ਜਿਹੜੇ ਪਿੰਡਾਂ 'ਚ ਫਸੇ ਹੋਏ ਨੇ, ਜਿਵੇਂ ਅ, ਪੱਤਾ ਕਾਵਾਂ ਵਾਲੀ ਪੁਲ ਦੇ ਅਗਲੇ ਪਾਸੇ ਜਿਹੜੇ ਪਿੰਡਾਂ 'ਚ ਪਸ਼ੂ ਛ ਫਸੇ ਹੋਏ ਨੇ, ਉਹਨਾਂ ਲਈ ਅਸੀਂ ਦੋ ਟੀਮਾਂ ਉੱਥੇ ਵੱਖਰੀਆਂ ਲਾਈਆਂ ਹੋਈਆਂ ਨੇ। ਸੋ ਜਿੱਥੇ ਵੀ ਪਸ਼ੂ ਨੂੰ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਜ਼ਰੂਰਤ ਪੈਂਦੀ ਆ, ਸਾਡੇ ਡਾਕਟਰ ਜਿਹੜੇ ਨੇ, ਜਿਹੜੇ ਕੈਂਪਾਂ ਦੇ ਵਿੱਚ ਨੇ, ਉਹ ਤਾਂ ਇੱਥੇ ਦਵਾ ਇਲਾਜ ਕਰ ਰਹੇ ਨੇ। ਜਿਹੜੇ ਪਸ਼ੂ ਅੰਦਰ ਫਸੇ ਹੋਏ ਨੇ ਤੇ ਬੇੜੀਆਂ ਤੇ ਜਾ ਕੇ ਜਾਂ ਟਰੈਕਟਰ ਟਰਾਲੀਆਂ ਤੇ ਜਾ ਕੇ ਘਰੋਂ ਘਰੀ ਜਾ ਕੇ ਉਹਨਾਂ ਪਸ਼ੂਆਂ ਦਾ ਮੁਫਤ ਇਲਾਜ ਕਰ ਰਹੇ ਨੇ ਜੀ।
ਸਰ, ਸਮਾਂ ਮਾੜਾ ਹੈ, ਹੜ੍ਹ ਪੀੜਤ ਨੇ। ਸਰ, ਕਿ- ਮਤਲਬ ਕਿਹੜੇ ਕਿਹੜਾ ਇਲਾਜ ਕਰ ਰਹੇ ਹੋ ਜੀ ਤੁਸੀਂ?
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਮਾਰੀ ਪਸ਼ੂਆਂ ਦੀ ਆ, ਤੁਸੀਂ ਹਰ ਬਿਮਾਰੀ ਦਾ ਇਲਾਜ ਕਰ ਰਹੇ ਹਾਂ
ਜੀ, ਤਾਂ ਬਹੁਤ ਬਹੁਤ ਸਰ ਧੰਨਵਾਦ। ਇੱਕ ਨਾ ਮੈਂ ਤੁ- ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਇੱਥੇ ਨਾ ਸਾਡੇ ਨਾਲ ਪਿੰਡ ਹੈ ਜੀ ਨੂਰ ਸਮਾਨ, ਉਧਰੋਂ ਫੋਨ ਆ ਰਿਹਾ, ਉੱਥੇ ਜਿਹੜੇ ਹੜ੍ਹ ਪੀੜਤ ਬੈਠੇ ਆ ਸਕੂਲ ਦੇ ਵਿੱਚ, ਤੇ ਉੱਥੇ ਸਰ ਜ਼ਰੂਰ ਚੱਕਰ ਤੁਸੀਂ।
ਹਾਂਜੀ। ਠੀਕ ਹੈ ਜੀ। ਸਰ, ਨੂਰ ਸ਼ਾਹ ਤੋਂ
ਜਾ ਕੇ ਆਏ ਆ।
ਨੂਰ ਸਮਾਨ ਜੀ, ਨੂਰ ਸਮਾਨ।
ਸਾਨੂੰ ਕੱਲ
ਨਹੀਂ ਨਹੀਂ, ਜਾ ਕੇ ਆਏ ਸੁਬਾਹ।
ਜਾਏ
ਸਾਡੀ ਟੀਮ ਜਿੱਥੋਂ ਵੀ ਸਾਨੂੰ ਕਾਲ ਆ ਰਹੀ ਆ, ਅਸੀਂ ਉੱਥੇ ਆਪ ਪਹੁੰਚ ਰਹੇ ਹਾਂ।
ਜੀ।
ਸਿਰਫ ਸਾਨੂੰ ਉੱਥੇ ਦਿੱਕਤ ਆਉਂਦੀ ਆ ਜਿੱਥੇ ਪਾਣੀ ਬਹੁਤ ਜ਼ਿਆਦਾ ਵਾ ਤੇ ਅੱਗੇ ਤੁਰਿਆ ਨਹੀਂ, ਲੰਘਿਆ ਨਹੀਂ ਜਾ ਸਕਦਾ।
ਜੀ ਜੀ
ਉੱਥੇ ਸਾਨੂੰ ਇੰਤਜ਼ਾਰ ਕਰਨਾ ਪੈਂਦਾ ਵਾ ਕਿ ਕੋਈ ਕਿਸ਼ਤੀ ਆਵੇ ਜਾਂ ਕੋਈ ਟਰੈਕਟਰ ਟਰਾਲੀ ਆਵੇ। ਉੱਥੇ ਸਾਨੂੰ ਥੋੜ੍ਹ ਪਹੁੰਚਣ 'ਚ ਦੇਰੀ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਇੰਤਜ਼ਾਮ ਕਰਦਿਆਂ ਕਰਦਿਆਂ। ਅਦਰਵਾਈਜ਼ ਜਿੱਥੇ ਪਿੰਡਾਂ ਦੇ ਵਿੱਚ ਜਿੱਥੇ ਲੋਕ ਬੈਠੇ ਆ, ਸ਼ਿਵਰ ਦੇ ਵਿੱਚ ਜਿੱਥੇ ਬੈਠੇ ਨੇ, ਉੱਥੇ ਕਿਸੇ ਤਰ੍ਹਾਂ ਦੀ ਦੇਰੀ ਨਹੀਂ ਹੋ ਰਹੀ।
ਆਸਾ ਤੁਸੀਂ ਜਾ ਰਹੇ ਹੋ, ਮਤਲਬ ਅਲੱਗ-ਅਲੱਗ ਥਾਵਾਂ ਤੇ ਗੇੜੇ ਮਾਰ ਰਹੇ ਹੋ, ਅਹ ਧਿਆਨ ਕਰ ਰਹੇ ਹੋ, ਲੋਕ ਕਰ ਰਹੇ ਜੀ ਕੋਆਪਰੇਟ?
ਹਾਂ, ਦੇਖੋ, ਜਿਹੜਾ ਬੰਦੇ ਦਾ ਪਸ਼ੂ ਬਿਮਾਰ ਆ, ਉਹਨੇ ਤਾਂ ਵਿਚਾਰਾ ਆਸਰਾ ਲੱਭ ਰਿਹਾ ਵਾ। ਸੋ ਅਸੀਂ ਜਦੋਂ ਉਹ ਤਾਂ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਡਾ ਤਾਂ ਇੱਕੋ ਚੀਜ਼ ਹੁੰਦੀ ਆ ਕਿ ਬੰਦੇ ਨੇ ਪਸ਼ੂ ਕਾਬੂ ਕਰਕੇ ਦੇਣਾ ਹੁੰਦਾ ਵਾ। ਬਾਕੀ ਤਾਂ ਦਵਾਈਆਂ ਸਾਡੀਆਂ ਨੇ, ਲਾਉਣ ਵਾਲੇ ਸਾਡੇ ਆ, ਉਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਕਰਨੀ ਗੱਲ।
ਬਸ।
ਇੱਕ ਸਰ ਹੋਰ ਬੇਨਤੀ ਆ, ਸੰਦੀਪ ਜੀ, ਮਾਈਕ ਦੋਨੋਂ ਦੇ ਦਿਓ। ਅਹ ਸਰ, ਸੇਵਾ ਤੁਸੀਂ ਦੇ ਰਹੇ ਹੋ ਤਾਂ ਇੱਕ ਜਸਟ ਜਿਹੜਾ ਨਾ ਅਸੀਂ ਵੀ ਇਹ ਮੀਡੀਆ ਨਾਲ ਜੁੜੇ ਹਾਂ, ਜਸਟ ਫੋਨ ਆਇਆ ਜੀ ਸੰਦੀਪ ਸਿੰਘ ਦੋਨਾ ਨਾਨਕ, ਉੱਥੇ ਲਿੰਕ ਟੁੱਟ ਚੁੱਕਿਆ, ਆਣਾ ਜਾਣਾ ਮੁਸ਼ਕਲ ਹੋ ਰਿਹਾ। ਸੰਦੀਪ ਸਿੰਘ ਸਨ ਹਰਭਜਨ ਸਿੰਘ, ਉਹਨਾਂ ਨੇ ਫੋਨ ਨੰਬਰ ਦਿੱਤਾ, ਉਹਨਾਂ ਦੀ ਮੱਝ ਸੂਣ ਵਾਲੀ, ਦਿੱਕਤ ਆ ਰਹੀ ਹੈ। ਜਿੱਦਾਂ ਤੁਹਾਡੀ ਡਿਊਟੀ ਹੈ ਵੀ ਜੇ ਅਸੀਂ ਜਾਣਾ, ਉਹਨਾਂ ਨਾਲ ਸੰਪਰਕ ਹੁਣ ਕਿੱਦਾਂ ਆਪਾਂ ਕੀਤਾ ਜਾ ਸਕਦਾ?
ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ, ਉਹ ਕਾਵਾਂ ਵਾਲੀ ਪੁਲ ਤੇ ਬੈਠੀ ਹੋਈ ਆ।
ਜੀ।
ਉੱਥੇ ਜਦੋਂ ਵੀ ਕੋਈ ਸੰਪਰਕ ਆਉਂਦਾ ਵਾ ਜਾਂ ਤੁਸੀਂ ਸਾਨੂੰ ਨੰਬਰ ਦਿਓਗੇ, ਅਸੀਂ ਹੁਣੇ ਉਹ ਟੀਮ ਨੰਬਰ ਜਿਹੜਾ ਆਪਣੀ ਟੀਮ ਨੂੰ ਪਹੁੰਚਾ ਦਾਂਗੇ ਉੱਥੋਂ, ਕਿਉਂਕਿ ਦੋਨਾਂ ਨਾਨਕਾ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ ਕਿ ਉੱਥੇ ਜਿਹੜੀਆਂ ਐਨਡੀਆਰਐਫ ਦੀਆਂ ਕਿਸ਼ਤੀਆਂ ਨੇ, ਉਹ ਪਹੁੰਚੇ 'ਚ ਦੇਰੀ ਆ ਰਹੀ, ਪਾਣੀ ਵੱਧ ਰਿਹਾ ਵਾ, ਟਰੈਕਟਰ ਟਰਾਲੀਆਂ ਵੀ ਜਿਹੜੀਆਂ ਨਹੀਂ ਜਾ ਰਹੀਆਂ ਸੀ।
ਜੀ।
ਸੋ ਅੱਜ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਉਹਨਾਂ ਨੇ ਇੱਕ ਟਰੈਕਟਰ ਟਰਾਲੀ ਸਾਨੂੰ ਅੱਜ ਦਿੱਤੀ ਆ ਤੇ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਉਹੀ ਪਸ਼ੂ ਹੋਵੇ ਜਿਹੜਾ ਤੁਸੀਂ ਦੱਸ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਉਹਦੇ ਥੋੜ੍ਹਾ ਜਿਹਾ ਲੱਤ ਤੇ ਸੱਟ ਵੀ ਹੈਗੀ ਸੀ ਜਿੱਥੇ ਤੱਕ ਮੈਨੂੰ ਲੱਗਦਾ ਵਾ।
ਤੇ ਮੱਝ ਸੂਣ ਵਾਲੀ ਵੀ ਹੈ।
ਮੱਝ ਸੂਣ ਵਾਲੀ ਹੈ ਜੀ।
ਹਾਂਜੀ।
ਸੋ ਅਸੀਂ ਸਵੇਰੇ ਟੀਮ ਨੂੰ ਉੱਥੇ ਕਰ ਦਿੱਤਾ ਸੀ, ਉਹ ਟਰੈਕਟਰ ਟਰਾਲੀ ਐਸਡੀਐਮ ਆਫਿਸ ਚੋਂ ਉੱਥੇ ਪਹੁੰਚ ਗਈ ਹੋਏਗੀ, ਹੋ ਸਕਦਾ ਪਸ਼ੂ ਨੂੰ ਕੱਢ ਕੇ ਬਾਹਰ ਲਿਆਂਦਾ ਗਿਆ।
ਹਾਂ ਸੰਦੀਪ ਜੀ, ਤੁਹਾਡਾ ਮੈਸੇਜ ਸਾਹਿਬ ਆਏ ਹੋਏ ਲੱਗ ਚੁੱਕਿਆ, ਤੁਹਾਡਾ ਨੰਬਰ ਵੀ ਦੇ ਰਹੇ ਆ, ਤਾਂ ਜਸਟ ਜਿਹੜਾ ਹੈ ਤੁਹਾਨੂੰ ਹੈਲਪ ਜ਼ਰੂਰ ਮਿਲੇਗੀ।
ਸੋ ਅਸੀਂ
ਸਰ, ਕੋਈ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ?
ਸਰ, ਸਾਡੇ ਕੋਲ ਨਾ ਜਿਵੇਂ ਹੈਲਪਲਾਈਨ ਨੰਬਰ ਹੈ, ਅਹ, ਅਹ, ਇੱਕ ਮਿੰਟ, ਨੰਬਰ ਮੈਂ ਇੱਕ ਵਾਰ ਬੋਲ ਦਿੰਦਾ ਜੀ, ਵੇਖ ਕੇ। ਹੈਲਪਲਾਈਨ ਨੰਬਰ ਹੈ, ਲੈਂਡਲਾਈਨ ਨੰਬਰ ਹੈ ਜੀ। ਬਾਕੀ ਮੇਰੇ ਆਪ ਦਾ ਨੰਬਰ ਅਠਾਨਵੇਂ ਇੱਕ ਸੌ ਉਨਾਹਠ ਤੇਈ ਪੰਜ ਸੌ ਸੈਂਤੀ ਹੈ ਜੀ। ਅ, ਪਸ਼ੂ ਪਾਲਕ ਜਦੋਂ ਵੀ ਸਾਨੂੰ ਕਾਲ ਕਰਦੇ ਨੇ, ਉਹ ਅਸੀਂ ਉਸੇ ਵੇਲੇ ਸਾਡੀਆਂ ਟੀਮਾਂ ਪਹੁੰਚ ਜਾਂਦੀਆਂ ਨੇ। ਹਰ ਇੱਕ ਟੀਮ ਦਾ ਨੰਬਰ ਜਿਹੜਾ ਆਮ ਤੌਰ ਤੇ ਜਿਵੇਂ ਆ ਪਸ਼ੂ ਪਾਲਕ ਬੈਠੇ ਹੋਏ ਨੇ, ਇਹਨਾਂ ਨੂੰ ਪਤਾ ਵਾ ਕਿ ਸਾਡਾ ਕਿਹੜਾ ਡਾਕਟਰ ਇਹਨਾਂ ਦੇ ਘਰਾਂ 'ਚ ਜਾ ਕੇ ਇਲਾਜ ਕਰਦਾ ਸੀ, ਸੋ ਇਹ ਆਪ ਹੀ ਉਹਨਾਂ ਨਾਲ ਸੰਪਰਕ ਕਰ ਲੈਂਦੇ ਨੇ।
ਹਾਂ, ਤਾਂ ਸਰ ਇਹ ਨੰਬਰ ਤੁਸੀਂ ਨੋਟ ਕਰੋ, ਦੁਬਾਰਾ ਵੀ ਇੰਨੀ ਇਨਕੁਆਇਰੀ ਕਰਕੇ ਤੇ ਇਹਨਾਂ ਤੱਕ।
ਮੈਂ ਨੰਬਰ ਲੈ ਲੈਂਦਾ, ਮੈਂ ਹੁਣੇ ਪਤਾ ਕਰ ਦਿੰਦਾ ਜੀ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਜੀ।